ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਜੀ ਸਾਰੇ? ਠੀਕ ਠਾਕ ਹੋ? ਮੈਂ ਗੁਰਿੰਦਰ ਇੱਕ ਹੋਰ ਐਪੀਸੋਡ ਲੈ ਕੇ ਜੁੜ ਚੁੱਕਿਆ ਜੀ ਤੁਹਾਡੇ ਸਾਰਿਆਂ ਦੇ ਸਾਹਮਣੇ, ਤੇ ਅੱਜ ਫੇਰ ਇੱਕ ਉਹੀ ਕੋਸ਼ਿਸ਼ ਦੇ ਨਾਲ ਆਇਆ ਵਾਂ ਕਿ ਤੁਹਾਨੂੰ ਸਕੂਨ ਦੇਣ ਵਾਲੀਆਂ ਕੁਝ ਗੱਲਾਂ ਕਰ ਸਕਾਂ, ਕੁਝ ਸੱਚਾਈਆਂ ਜ਼ਿੰਦਗੀ ਦੀਆਂ ਪੇਸ਼ ਕਰ ਸਕਾਂ। ਤੇ ਸਕੂਨ ਦੀ ਜਿਹੜੀ ਮੈਂ ਗੱਲ ਕੀਤੀ ਆ, ਤੁਹਾਨੂੰ ਸਕੂਨ ਤਾਂ ਚਲੋ ਮਿਲਦਾ ਹੀ ਹੋਊਗਾ, ਮੈਨੂੰ ਉਮੀਦ ਆ ਕਿ ਜ਼ਰੂਰ ਮਿਲਦਾ ਹੋਊਗਾ। ਜਦੋਂ ਮੈਂ ਵੀਡੀਓ ਰਿਕਾਰਡ ਕਰਦਾ ਮੈਨੂੰ ਬਹੁਤ ਸਕੂਨ ਮਿਲਦਾ, ਕੁਝ ਚੰਗੀਆਂ ਗੱਲਾਂ ਕਿਤੋਂ ਵੀ ਪੜ੍ਹਨ ਨੂੰ ਮਿਲ ਜਾਣ, ਸੁਣਨ ਨੂੰ ਮਿਲ ਜਾਣ, ਕੋਈ ਰੋਜ਼ ਦੀ ਜਿਹੜੀ ਇਹ ਜ਼ਿੰਦਗੀ ਆ ਇਹਦੇ ਵਿੱਚੋਂ ਮੈਨੂੰ ਕੋਈ ਚੰਗਾ ਕੰਟੈਂਟ ਮਿਲ ਜੇ ਤਾਂ ਮੈਂ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਦਾ ਵਾਂ ਜੀ। ਇਹਦੇ ਵਿੱਚ ਇਤਰਾਜ਼ ਵੀ ਕਿਸੇ ਨੂੰ ਨਹੀਂ ਹੋਣਾ ਚਾਹੀਦਾ, ਕੋਈ ਆਪਾਂ ਮਾੜਾ ਕੰਮ ਤਾਂ ਨਹੀਂ ਕਰ ਰਹੇ, ਇੱਕ ਭਲਾਈ ਦਾ ਕੰਮ ਹੀ ਕਰ ਰਹੇ ਹਾਂ ਨਾ, ਤੁਹਾਨੂੰ ਮੋਟੀਵੇਟ ਕਰ ਰਹੇ ਹਾਂ। ਤੇ ਤੁਹਾਨੂੰ ਮੋਟੀਵੇਟ ਕਰਦਾ ਕਰਦਾ ਮੈਂ ਆਪ ਮੋਟੀਵੇਟ ਹੁੰਦਾ ਵਾਂ ਜਦੋਂ ਮੈਂ ਇਹ ਸਾਰਾ ਕੁਝ ਬੋਲ ਰਿਹਾ ਹੁੰਦਾ ਹਨਾ। ਸੋ ਅੱਜ ਵੀ ਕੁਝ ਇਦਾਂ ਦਾ ਹੀ ਸਾਹਮਣੇ ਆਇਆ, ਤੁਹਾਡੇ ਨਾਲ ਸਾਂਝਾ ਕਰੂੰਗਾ। ਤਿੰਨ ਸੱਚਾਈਆਂ ਕਿਸੇ ਨੇ ਪੇਸ਼ ਕੀਤੀਆਂ ਹੋਈਆਂ, ਸਿਆਣਿਆਂ ਦਾ ਨਿਚੋੜ ਕੱਢਿਆ ਹੋਇਆ, ਬਹੁਤ ਤੁਹਾਨੂੰ ਚੰਗਾ ਲੱਗੂਗਾ। ਪਹਿਲਾ ਸੱਚ ਆ ਜੀ, ਪਾਣੀ ਦੇ ਤੁਪਕੇ ਵਰਗੀ ਆ ਜ਼ਿੰਦਗੀ, ਪਰ ਇਨਸਾਨ ਆਕੜ ਸਮੁੰਦਰ ਤੋਂ ਵੀ ਵੱਡੀ ਚੱਕੀ ਫਿਰਦਾ ਵਾ। ਸੱਚ ਆ। ਤੁਸੀਂ ਇੱਕ ਗੀਤ ਸੁਣਿਆ ਹੋਣਾ, ਤੂੰ ਤਾਂ ਬੰਦਿਆ ਬੁਲਬੁਲਾ ਪਾਣੀ ਦਾ। ਵਾਕਈ ਆਪਾਂ ਸਾਰੇ ਇੱਕ ਪਾਣੀ ਦੇ ਬੁਲਬੁਲੇ ਆ, ਕਦੋਂ ਕਿਹਨੇ ਫੁੱਟ ਜਾਣਾ ਕੁਝ ਵੀ ਨਹੀਂ ਪਤਾ, ਤੇ ਸਕਿੰਟਾਂ ਦਾ ਟਾਈਮ ਵੀ ਨਹੀਂ ਲੱਗਣਾ। ਫਿਰ ਆਪਾਂ ਆਕੜ ਕਿੰਨੀ ਚੱਕੀ ਫਿਰਦੇ ਆ, ਸਮੁੰਦਰ ਤੋਂ ਵੀ ਵੱਡੀ ਆਕੜ ਹੈ ਕਾਹਦੀ, ਕਾਹਦਾ ਮਾਣ? ਜਿੰਨੇ ਵਿਦਵਾਨ ਇਹੀ ਸਮਝਾਉਂਦੇ ਨੇ, ਸਾਡੇ ਜਿੰਨੇ ਪ੍ਰਚਾਰਕ ਨੇ ਹਰ ਧਰਮ ਦੇ ਇਹੀ ਸਮਝਾਉਂਦੇ ਨੇ, ਪਰ ਸਾਨੂੰ ਨਹੀਂ ਸਮਝ ਆਉਂਦੀ। ਅਸੀਂ ਹੰਕਾਰ ਚੱਕੀ ਫਿਰਦੇ ਹਾਂ, ਮੈਂ ਆਹ ਕਰਨਾ ਜਾਂ ਮੈਂ ਉਹ ਕਰਤਾ, ਮੈਂ ਹੀ ਕੀਤਾ, ਹੋਰ ਕਿਸੇ ਤੋਂ ਤਾਂ ਹੋਣਾ ਹੀ ਨਹੀਂ ਸੀ, ਹੋਰ ਕਿਸੇ 'ਚ ਇੰਨੀ ਤਾਕਤ ਹੀ ਨਹੀਂ, ਜਾਂ ਮੈਂ ਆਹ ਚੀਜ਼ ਨੂੰ ਇੱਦਾਂ ਕਰ ਸਕਦਾ, ਮੇਰੇ ਕੋਲ ਇੰਨੀ ਪਾਵਰ ਆ, ਮੇਰੇ ਕੋਲ ਬੈਕਅਪ ਆ, ਮੇਰੇ ਲਿੰਕ ਆ, ਮੇਰੇ ਕੋਲ ਪੈਸਾ ਵਾ। ਇਹ ਸਾਰਾ ਕੁਝ ਆਪਾਂ ਚੱਕੀ ਫਿਰਦੇ ਹਾਂ, ਪਰ ਅਸਲ 'ਚ ਦੇਖਿਆ ਜਾਵੇ ਸਾਡੀ ਹਸਤੀ ਤਾਂ ਕੁਝ ਵੀ ਨਹੀਂ ਹੈਗੀ। ਵਾਕਈ ਆਪਾਂ ਪਾਣੀ ਦੇ ਤੁਪਕੇ ਤੋਂ ਵੀ ਘੱਟ ਔਕਾਤ ਦੇ ਮਾਲਕ ਹਾਂ, ਪਰ ਜਿਹੜੀ ਆਕੜ ਅਸੀਂ ਸਮੁੰਦਰ ਤੋਂ ਵੱਧ ਚੱਕੀ ਫਿਰਦੇ ਹਾਂ, ਉਹ ਰੱਖਣ ਦਾ ਕੋਈ ਫਾਇਦਾ ਨਹੀਂ। ਇਹ ਸੱਚ ਪ੍ਰਵਾਨ ਕਰੋ। ਦੂਜੀ ਸੱਚਾਈ ਆ ਜੀ, ਜਦੋਂ ਵੀ ਕਹਿੰਦੇ ਆ ਕਿ ਔਖੇ ਸਮੇਂ ਦੇ ਵਿੱਚ ਤੁਸੀਂ ਨਾਚ ਨੱਚ ਰਹੇ ਹੁੰਦੇ ਹੋ ਨਾ, ਤਾਂ ਢੋਲ ਵਜਾਉਣ ਵਾਲਾ ਕੋਈ ਹੋਰ ਨਹੀਂ ਹੁੰਦਾ, ਤੁਹਾਡੇ ਆਪਣੇ ਹੀ ਹੁੰਦੇ ਨੇ। ਆਪਣੇ ਹੀ ਢੋਲ ਵਜਾ ਰਹੇ ਹੁੰਦੇ ਨੇ ਤੇ ਤੁਸੀਂ ਨੱਚ ਰਹੇ ਹੁੰਦੇ ਹੋ ਦੁੱਖਾਂ ਦੇ ਵਿੱਚ। ਇਹ ਕਹਿਣ ਦਾ ਮਤਲਬ ਆ ਕਿ ਜਦੋਂ ਵੀ ਔਖਾ ਸਮਾਂ ਤੁਹਾਡੇ ਤੇ ਆਉਂਦਾ ਵਾ, ਸਭ ਤੋਂ ਪਹਿਲਾਂ ਪੈਰ ਪਿਛਾਂਹ ਕਰਦੇ ਨੇ ਤੁਹਾਡੇ ਆਪਣੇ। ਸਾਰਿਆਂ ਤੇ ਇਹ ਗੱਲ ਲਾਗੂ ਨਹੀਂ ਕੀਤੀ ਜਾ ਸਕਦੀ, ਪਰ ਬਹੁਤਿਆਂ ਤੇ ਕੀਤੀ ਜਾ ਸਕਦੀ ਹੈ। ਬਹੁਤੇ ਲੋਕਾਂ ਕੋਲ ਇਹੀ ਤਜਰਬੇ ਹੋਣਗੇ ਕਿ ਜਦੋਂ ਉਹਨਾਂ ਤੇ ਦੁੱਖ ਆਇਆ, ਆਪਣਿਆਂ ਨੇ ਸਾਥ ਛੱਡਿਆ ਪਹਿਲਾਂ, ਕਿਸੇ ਤਰ੍ਹਾਂ ਨਾਲ ਵੀ ਉਹਨਾਂ ਨੇ ਸਾਥ ਨਹੀਂ ਦਿੱਤਾ। ਤੇ ਕੁਝ ਕਿਸਮਤ ਵਾਲੇ ਲੋਕਾਂ ਕੋਲ ਹੋ ਸਕਦਾ ਰਿਸ਼ਤੇਦਾਰ ਹੋਣ ਵਧੀਆ, ਜਿਹੜੇ ਦਿਲੋਂ ਸਾਥ ਦੇ ਗਏ ਹੋਣ ਉਹਨਾਂ ਦਾ, ਤਾਂ ਤੁਸੀਂ ਸ਼ਾਇਦ ਮੇਰੀਆਂ ਗੱਲਾਂ ਨਾਲ ਸਹਿਮਤ ਨਹੀਂ ਹੋਵੋਗੇ। ਨਹੀਂ ਤਾਂ ਪਰ ਅੱਜ ਕੱਲ੍ਹ ਨਾ ਬਹੁਤੇ ਤਜਰਬੇ ਹੀ ਦੇਖਣ ਨੂੰ ਮਿਲਦੇ ਨੇ ਕਿ ਤੁਹਾਡੇ ਦੁੱਖਾਂ ਦੇ ਵਿੱਚ ਤੁਹਾਡੇ ਆਪਣੇ ਹੀ ਸੁੱਖ ਮਨਾ ਰਹੇ ਹੁੰਦੇ ਨੇ, ਜਸ਼ਨ ਮਨਾ ਰਹੇ ਹੁੰਦੇ ਨੇ।
ਉਹ ਤੁਹਾਡਾ ਮਜ਼ਾਕ ਵੀ ਉਡਾ ਰਹੇ ਹੁੰਦੇ ਨੇ। ਤੇ ਕਈ ਵਾਰ ਤਾਂ ਇੱਦਾਂ ਵੀ ਹੁੰਦਾ ਕਿ ਜਿਨ੍ਹਾਂ ਨੇ ਦੁੱਖ ਦਿੱਤਾ ਹੁੰਦਾ, ਉਹੀ ਆ ਕੇ ਉਤਲੇ ਮਨੋਂ ਤੁਹਾਨੂੰ ਹੌਸਲੇ ਦੇ ਰਹੇ ਹੁੰਦੇ ਨੇ ਵੀ ਚੱਲ ਕੋਈ ਨਹੀਂ, ਜ਼ਿੰਦਗੀ ਆ। ਬਹੁਤ ਤੁਹਾਨੂੰ ਮਿੱਠੀਆਂ ਮਿੱਠੀਆਂ ਗੱਲਾਂ ਕਰਦੇ ਨੇ, ਪਰ ਕਾਰਨ ਵੀ ਦੁੱਖਾਂ ਦਾ ਉਹੀ ਹੁੰਦੇ ਨੇ, ਉਹ ਸ਼ੋਅ ਨਹੀਂ ਕਰਦੇ। ਬਹੁਤ ਕੁਝ ਦੁਨੀਆ 'ਤੇ ਹੋ ਰਿਹਾ ਵਾ, ਪਹਿਲਾਂ ਤੋਂ ਵੀ ਹੁੰਦਾ ਆਇਆ ਵਾ। ਅੱਜ ਕੱਲ੍ਹ ਥੋੜ੍ਹੇ ਜਿਹੇ ਲਾਈਫ ਸਟਾਈਲ ਇੱਦਾਂ ਦੇ ਨੇ, ਆਪਾਂ ਪੈਸਾ ਇੰਨਾ ਜ਼ਿਆਦਾ ਲੋਕਾਂ ਕੋਲ ਆ ਗਿਆ ਅਤੇ ਲੋਕ ਮਤਲਬੀ ਜ਼ਿਆਦਾ ਹੋ ਗਏ ਅਤੇ ਉਹਦੇ ਵਿੱਚ ਜਿਹੜੇ ਰਿਸ਼ਤੇ ਨਾਤੇ ਨੇ ਉਹ ਪਿੱਛੇ ਰਹਿ ਗਏ ਨੇ। ਇਹ ਸੱਚਾਈ ਆ ਜੀ ਜ਼ਿੰਦਗੀ ਦੀ। ਤੀਜੀ ਸੱਚਾਈ ਜਿਹੜੀ ਕੌੜੀ ਲੱਗੂ ਤੁਹਾਨੂੰ ਕਿ ਇਨਸਾਨ ਦੇ ਸਰੀਰ ਦਾ ਸਭ ਤੋਂ ਖੂਬਸੂਰਤ ਹਿੱਸਾ ਕਿਹੜਾ ਵਾ, ਤੁਹਾਨੂੰ ਪਤਾ? ਸਭ ਤੋਂ ਖੂਬਸੂਰਤ ਹਿੱਸਾ ਸਾਡਾ ਦਿਲ ਆ ਤੇ ਆਪਾਂ ਇਹਨੂੰ ਹੀ ਮੈਲਾ ਕਰੀ ਫਿਰਦੇ ਆ। ਦਿਲ ਕੋਈ ਵੀ ਨਹੀਂ ਦੇਖਦਾ। ਜੇ ਕਿਸੇ ਕੋਲੇ ਸਾਫ ਸੁਥਰਾ, ਇਮਾਨਦਾਰ, ਤੁਹਾਡਾ ਸਾਥ ਦੇਣ ਵਾਲਾ, ਤੁਹਾਡੇ ਲਈ ਕਦੇ ਬੁਰਾ ਨਾ ਸੋਚਣ ਵਾਲਾ ਦਿਲ ਹੈਗਾ ਵੀ ਆ ਨਾ, ਕੋਈ ਤੁਹਾਡੇ ਲਈ ਫੀਲਿੰਗਸ ਰੱਖਦਾ ਵੀ ਆ, ਆਪਾਂ ਨਹੀਂ ਦੇਖਦੇ, ਆਪਾਂ ਉਹਦੀ ਕਦਰ ਨਹੀਂ ਕਰਦੇ। ਆਪਾਂ ਕਦਰ ਕਿਹਦੀ ਕਰਦੇ ਆ? ਜਿਹੜਾ ਦੇਖਣ ਨੂੰ ਸੋਹਣਾ ਲੱਗਦਾ, ਜਿਹਦੇ ਕੋਲ ਲੁੱਕਸ ਨੇ, ਜਿਹਦੇ ਕੋਲ ਪਰਸਨੈਲਿਟੀ ਆ, ਜਿਹੜਾ ਹੁਸਨ ਦਾ ਮਤਲਬ ਖਜ਼ਾਨਾ ਆਪਣੇ ਕੋਲ ਲੱਦੀ ਫਿਰਦਾ, ਆਪਾਂ ਉਹਦੇ ਵੱਲ ਮੋਹਿਤ ਜ਼ਿਆਦਾ ਹੁੰਦੇ ਆ। ਦਿਲੋਂ ਅਗਲਾ ਕਰਦਾ ਭਾਵੇਂ ਨਹੀਂ, ਇਹ ਨਹੀਂ ਦੇਖਦੇ, ਹਨਾ। ਇਹ ਬਹੁਤੇ ਲੋਕਾਂ ਦੀ ਸੱਚਾਈ ਆ। ਵਿਆਹ ਕਰਨ ਲਈ ਜਾਂਦੇ ਆ, ਕਿਸੇ ਨਾਲ ਦੋਸਤੀ ਕਰਨ ਦੇ ਲਈ ਜਾਂਦੇ ਆ, ਜਾਂ ਕਿਸੇ ਵੀ ਤਰ੍ਹਾਂ ਦੇ ਨਾਲ ਆਪਾਂ ਜਦੋਂ ਇਨਸਾਨ ਨਾਲ ਕੋਈ ਰਿਸ਼ਤਾ ਜੋੜਨਾ ਹੁੰਦਾ ਤਾਂ ਲੁੱਕਸ ਬਹੁਤ ਮੈਟਰ ਕਰਦੀਆਂ ਨੇ ਅੱਜ ਦੇ ਸਮੇਂ ਦੇ ਵਿੱਚ, ਕਿ ਜੇ ਉਹ ਬੰਦਾ ਦੇਖਣ ਨੂੰ ਸੋਹਣਾ ਨਹੀਂ ਤਾਂ ਉਹ ਮੇਰਾ ਸਾਥੀ ਨਹੀਂ ਹੋ ਸਕਦਾ। ਇੱਦਾਂ ਹੀ ਆ। ਦਿਲ ਦਾ ਭਾਵੇਂ ਕੋਈ ਜਿੰਨਾ ਮਰਜ਼ੀ ਸੋਹਣਾ ਹੋਵੇ, ਉਹ ਨਹੀਂ ਦੇਖਦੇ ਆਪਾਂ। ਵੈਸੇ ਤਾਂ ਬਹੁਤ ਘੱਟ ਲੋਕ ਨੇ ਜਿਹੜੇ ਅੱਜ ਕੱਲ੍ਹ ਦਿਲਾਂ ਦੇ ਸਾਫ਼ ਨੇ, ਦਿਲਾਂ ਦੇ ਵਿੱਚ ਮੈਲ ਨਹੀਂ ਰੱਖਦੇ, ਪਰ ਹੈਗੇ ਨੇ। ਜਿਨ੍ਹਾਂ ਕੋਲ ਹੈਗੇ ਨੇ ਉਹ ਕਦਰ ਪਾ ਲਿਓ। ਇਹ ਬਹੁਤ ਭਾਗਾਂ ਦੇ ਨਾਲ ਮਿਲਦੇ ਨੇ ਲੋਕ। ਸ਼ਕਲਾਂ ਸੂਰਤਾਂ ਤਾਂ ਪਰਮਾਤਮਾ ਦੀਆਂ ਬਣਾਈਆਂ ਹੋਈਆਂ ਇਹ ਚੀਜ਼ਾਂ ਨੇ। ਹਰ ਇਨਸਾਨ ਆਪਣੇ ਆਪ ਦੇ ਵਿੱਚ ਖੂਬਸੂਰਤ ਹੁੰਦਾ। ਹਰ ਇਨਸਾਨ ਕੋਲੇ ਜਿਹੜੀ ਇਹ ਆਊਟਰ ਬਿਊਟੀ ਆ, ਉਹਦੇ 'ਤੇ ਤਾਂ ਆਪਾਂ ਕੰਮ ਕਰ ਸਕਦੇ ਹਾਂ, ਪਰ ਜਿਹੜੀ ਇਨਰ ਬਿਊਟੀ ਆ, ਸਾਡਾ ਦਿਲ, ਇਹਦੇ 'ਤੇ ਵੀ ਕੰਮ ਕਰਨਾ ਜ਼ਰੂਰੀ ਆ। ਅਤੇ ਜਦੋਂ ਵੀ ਤੁਹਾਨੂੰ ਕੋਈ ਇਹੋ ਜਿਹਾ ਇਨਸਾਨ ਜ਼ਿੰਦਗੀ 'ਚ ਮਿਲਦਾ ਜਿਹੜਾ ਦਿਲ ਦਾ ਸਾਫ਼ ਹੋਵੇ, ਕਦੇ ਉਹਦਾ ਦਿਲ ਨਾ ਦੁਖਾਇਓ। ਬਹੁਤ ਬਹੁਤ ਧੰਨਵਾਦ ਜੀ। ਮੈਂ ਉਮੀਦ ਕਰਦਾ ਤੁਹਾਨੂੰ ਇਹ ਗੱਲਾਂ ਚੰਗੀਆਂ ਲੱਗੀਆਂ ਹੋਣਗੀਆਂ। ਅੱਗੇ ਸ਼ੇਅਰ ਕਰ ਦਿਓ ਜੇ ਚੰਗੀਆਂ ਲੱਗੀਆਂ। ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਨਵਾਂ ਕਨਸੈਪਟ ਲੈ ਕੇ ਜਲਦੀ ਹਾਜ਼ਰ ਹੋਣਾ ਜੀ।